ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਡਿਸਕ ਬਲਜ ਬਾਰੇ। L one, L two, L three, L four, L five, S one ਦੇ ਵਿਚਾਲੇ ਜਦੋਂ ਡਿਸਕ ਬਲਜ ਹੋ ਜਾਵੇ, ਜਿਹੜੀ ਤੁਹਾਡੀ ਡਿਸਕ ਨਿਕਲ ਕੇ ਬਾਹਰ ਆਉਣੀ ਸ਼ੁਰੂ ਹੋ ਜਾਵੇ, ਤਾਂ ਉਸ ਦੌਰਾਨ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜ਼ਿਆਦਾਤਰ ਅੱਜ ਦੀ ਵੀਡੀਓ ਆਪਾਂ ਕਿਸਾਨ ਭਰਾਵਾਂ ਲਈ ਲੈ ਕੇ ਆਏ ਹਾਂ, ਕਿਉਂਕਿ ਕਣਕ ਦੀ ਜੋ ਵਾਢੀ ਚੱਲ ਰਹੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਸਾਰਾ ਦਿਨ ਪਹਿਲਾਂ ਉਹ ਆਪਣੇ ਖੇਤ ਦੇ ਵਿੱਚ ਖੜੇ ਰਹਿੰਦੇ ਨੇ, ਕਿਉਂਕਿ ਜਦੋਂ ਕੰਬਾਈਨ ਚੱਲਦੀ ਹੈ ਉਸ ਤੋਂ ਬਾਅਦ ਜਿਹੜੀ ਉਹ ਕਣਕ ਟਰਾਲੀ ਦੇ ਵਿੱਚ ਸ਼ਿਫਟ ਹੁੰਦੀ ਹੈ, ਟਰਾਲੀ ਤੋਂ ਬਾਅਦ ਕਣਕ ਆਉਂਦੀ ਹੈ ਮੰਡੀ ਦੇ ਵਿੱਚ, ਫਿਰ ਵੀ ਉਹਨਾਂ ਨੂੰ ਇੱਥੇ ਕੋਲੇ ਖੜ ਕੇ ਸਾਰਾ ਕੰਮ ਕਰਾਉਣਾ ਪੈਂਦਾ ਹੈ। ਸਾਡੇ ਕੋਲ ਕਲੀਨਿਕ ਤੇ ਪੇਸ਼ੈਂਟਸ ਆਉਂਦੇ ਨੇ, ਇਸੇ ਦੌਰਾਨ ਉਹਨਾਂ ਦੇ ਲੱਕ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਦੇਖਿਆ ਜਾਂਦਾ ਹੈ ਜ਼ਿਆਦਾ ਡਿਸਕ ਬਲਜ ਹੀ ਨਿਕਲ ਕੇ ਆਉਂਦਾ ਹੈ, ਕਿਉਂਕਿ ਸਾਰਾ ਦਿਨ ਖੜੇ ਰਹਿਣ ਕਰਕੇ ਆਪਣੀ ਲੰਬਰ ਲੈਵਲ ਦੀਆਂ, ਲੱਕ ਤੋਂ ਉੱਪਰ ਇਸ ਜਗ੍ਹਾ ਦੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਸਮਝਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਜਦੋਂ ਆਪਾਂ ਖੜੇ ਰਹਿੰਦੇ ਹਾਂ ਇਸ ਜਗ੍ਹਾ ਤੇ, ਇਹ ਆ ਗਿਆ L one, L two, L three, ਇਹ ਵਿਚਾਲੇ ਡਿਸਕ ਨੇ। ਇੱਥੋਂ ਹੀ ਆਪਣੀਆਂ ਜਿਹੜੀਆਂ ਖੂਨ ਦੀ ਸਪਲਾਈ ਖੱਬੇ ਸੱਜੇ ਜਾਂਦੀ ਹੈ, ਲੱਤਾਂ ਦੇ ਵਿੱਚ ਜਾਂਦੀ ਹੈ। ਜਦੋਂ ਇਸ ਜਗ੍ਹਾ ਤੇ ਪ੍ਰੈਸ਼ਰ ਪਏਗਾ, ਇੱਥੋਂ ਇਹ ਡਿਸਕ ਨਿਕਲ ਕੇ ਬਾਹਰ ਆ ਜਾਏਗੀ। ਜ਼ਿਆਦਾ ਖੜਨ ਨਾਲ, ਕਿਉਂਕਿ ਆਪਾਂ ਕਸਰਤਾਂ ਨਹੀਂ ਕਰਦੇ, ਇਹ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ। ਸੋ ਇਸ ਨੂੰ ਤਕੜੇ ਕਰਨ ਲਈ ਆਸਾਨ ਕਸਰਤਾਂ ਅਗਰ ਤੁਸੀਂ ਰੋਜ਼ਾਨਾ ਸਵੇਰੇ ਪੰਜ ਮਿੰਟ ਕਰ ਲਓਗੇ, ਇੱਕ ਮਹੀਨੇ ਲਈ ਕਰੋਗੇ ਰੈਗੂਲਰ, ਤਾਂ ਤੁਸੀਂ ਇਸ ਦਰਦ ਨੂੰ, ਡਿਸਕ ਬਲਜ ਨੂੰ ਠੀਕ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿਸਾਨ ਭਰਾ, ਹੋਰ ਵੀ ਅਗਰ ਕਿਸੇ ਨੂੰ ਡਿਸਕ ਬਲਜ ਹੈ ਤਾਂ ਤੁਸੀਂ ਇਹ ਕਸਰਤਾਂ ਅਗਰ ਕਰੋਗੇ ਤਾਂ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਅਸੀਂ ਦਸ ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਡੇ ਉੱਥੇ ਨਾਲ ਜਰੂਰ ਜੁੜੋ, ਸਾਨੂੰ ਉੱਥੇ ਫੋਲੋ ਜਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ ਔਰ doctor Gursher vlogs YouTube channel ਨੂੰ ਵੀ ਸਬਸਕ੍ਰਾਈਬ ਕਰੋ। ਡਾਕਟਰ ਗੁਰਸ਼ੇਰ ਸਿੰਘ ਸਰਾਂ ਸਨੈਪਚੈਟ ਤੇ ਫੋਲੋ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਐਕਸਰਸਾਈਜ਼ ਕੀ ਆ? ਬ੍ਰਿਜਿੰਗ। ਕੋਈ ਵੀ ਕਸਰਤ ਕਰਨ ਤੋਂ ਪਹਿਲਾਂ ਦੋ ਤੋਂ ਤਿੰਨ ਦਿਨ ਪਹਿਲਾਂ ਤੁਸੀਂ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਜ਼ਰੂਰ ਦਿਓ। ਉਸ ਤੋਂ ਬਾਅਦ ਇਹ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰੋ।
ਸੋ ਨੰਬਰ ਇੱਕ ਐਕਸਰਸਾਈਜ਼ ਬ੍ਰਿਜਿੰਗ। ਆਪਾਂ ਬਿਲਕੁਲ ਸਿੱਧੇ ਪੈ ਜਾਣਾ ਇਦਾਂ ਕਰਕੇ ਔਰ ਲੱਕ ਨੂੰ ਉੱਪਰ ਚੱਕ ਦੇਣਾ ਜਿੰਨਾ ਵੱਧ ਤੋਂ ਵੱਧ ਆਪਾਂ ਚੱਕ ਸਕਦੇ ਹਾਂ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਲੱਤਾਂ ਵੀ ਸਿੱਧੀਆਂ ਔਰ ਗੋਡੇ ਵੀ ਸਿੱਧੇ। ਫਿਰ ਆਪਾਂ ਦੋਨੋਂ ਗੋਡੇ ਮੋੜ ਲੈਣੇ ਆ ਔਰ ਫਿਰ ਲੱਕ ਨੂੰ ਉੱਪਰ ਚੱਕ ਦੇਣਾ। ਫਿਰ ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਪਹਿਲੀ ਕਸਰਤ ਬ੍ਰਿਜਿੰਗ। ਦੂਜੀ ਐਕਸਰਸਾਈਜ਼ ਹਾਫ ਕੋਬਰਾ। ਆਪਾਂ ਉਲਟੇ ਲੇਟ ਜਾਣਾ ਔਰ ਦੋਨੋਂ ਹੱਥ ਆਪਣੇ ਸਾਈਡ ਤੇ ਆਉਣਗੇ ਇਦਾਂ ਕਰਕੇ, ਔਰ ਜਿਹੜੀਆਂ ਆਪਣੀਆਂ ਕੂਹਣੀਆਂ ਨੇ ਉਹ ਨੱਬੇ ਡਿਗਰੀ ਐਂਗਲ ਤੇ ਰਹਿਣਗੀਆਂ ਔਰ ਉੱਪਰ ਉੱਠਣ ਦੀ ਕੋਸ਼ਿਸ਼। ਇੰਨੇ ਕੂਹਣੀਆਂ ਉੱਪਰ ਨਹੀਂ ਉੱਠਣੀ ਚਾਹੀਦੀਆਂ, ਕੂਹਣੀਆਂ ਥੱਲੇ। ਸਾਹਮਣੇ ਦੇਖਾਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then ਨੀਚੇ, then ਫਿਰ ਉੱਪਰ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਹ ਹੋ ਗਈ ਤੁਹਾਡੀ ਹਾਫ ਕੋਬਰਾ ਐਕਸਰਸਾਈਜ਼। ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਥਰਡ ਐਕਸਰਸਾਈਜ਼ ਕੀ ਹੈ? Back extension exercise. ਦੋਨੋਂ ਹੱਥ ਪਿੱਛੇ ਲੈ ਜਾਣੇ ਆ ਔਰ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਫਿਰ ਉੱਪਰ ਉੱਠਣ ਦੀ ਕੋਸ਼ਿਸ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਫਿਰ ਉੱਪਰ ਉੱਠਣ ਦੀ ਕੋਸ਼ਿਸ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਨੂੰ ਵੀ ਦਸ ਵਾਰੀ ਕਰਨਾ। ਇਹ ਹੋ ਗਈ ਥਰਡ ਐਕਸਰਸਾਈਜ਼। ਫੋਰਥ ਐਕਸਰਸਾਈਜ਼ ਕੀ ਹੈ? ਆਪਾਂ ਇੱਧਰ ਆਰਾਮ ਨਾਲ ਪੈ ਜਾਣਾ ਔਰ ਆਪਾਂ ਪ੍ਰੋਨ ਐਸ ਐਲ ਆਰ, ਮਤਲਬ ਉਲਟੇ ਲੇਟੇ ਹੋਏ ਹਾਂ, ਲੱਤ ਸਿੱਧੀ ਉੱਪਰ ਚੱਕਾਂਗੇ। ਤੁਸੀਂ ਦੇਖੋ ਇਦਾਂ ਇੱਥੇ ਹੋਲਡ ਕਰਾਂਗੇ ਆਪਾਂ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਜਿਹੜੀ ਤੁਹਾਡੀ ਡਿਸਕ ਨਿਕਲ ਕੇ ਬਾਹਰ ਆਈ ਹੋਈ ਆ, ਇਸ ਐਕਸਰਸਾਈਜ਼ ਨਾਲ ਉਹ ਅੰਦਰ ਜਾਏਗੀ। ਬਹੁਤ ਹੀ ਵਧੀਆ ਐਕਸਰਸਾਈਜ਼ਸ ਨੇ ਇਹ ਡਿਸਕ ਬਲਜ ਦੀਆਂ, ਸੋ ਤੁਸੀਂ ਧਿਆਨ ਨਾਲ ਕਰਨਾ। ਸਿਰਫ ਪੰਜ ਸੈਕਿੰਡ ਹੋਲਡ, ਜ਼ਰੂਰੀ ਨਹੀਂ ਹਰ ਸੈਕਿੰਡ ਦੇ ਤੁਸੀਂ ਦਸ ਸੈਕਿੰਡ ਹੋਲਡ ਕਰਨਾ, ਤੁਸੀਂ ਪੰਜ ਸੈਕਿੰਡ ਹੋਲਡ ਵੀ ਕਰ ਸਕਦੇ ਹੋ ਔਰ ਪੰਜ ਪੰਜ ਰੈਪੀਟੀਸ਼ਨਾਂ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਵੀ ਆਪਾਂ ਦਸ ਦਸ ਹੀ ਕਰਨੀ ਆ। ਸੋ ਧਿਆਨ ਨਾਲ ਦੇਖੋ, ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਹੋਲਡ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਪਹਿਲਾਂ ਪੰਜ ਸੈਕਿੰਡ ਹੋਲਡ ਕੀਤਾ ਸੀ, ਹੁਣ ਦਸ। ਦਸ ਵੀ ਕਰ ਸਕਦੇ ਹੋ, ਪੰਜ ਵੀ ਕਰ ਸਕਦੇ ਹੋ ਔਰ ਦੋਨੋਂ ਸਾਈਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਹ ਹੋ ਗਈ ਤੁਹਾਡੀ ਪ੍ਰੋਨ ਐਸ ਐਲ ਆਰ ਐਕਸਰਸਾਈਜ਼। ਇਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੈ ਉਹ ਹੈਗੀ ਹੈ, ਆਪਾਂ ਫਿਗਰ ਆਫ ਫੋਰ ਚ ਆ ਜਾਵਾਂਗੇ ਇਦਾਂ ਕਰਕੇ ਔਰ ਆਪਾਂ ਇਸ ਦੇ ਵਿੱਚ ਕਰਾਂਗੇ ਕੈਟ ਐਂਡ ਕੈਮਲ ਐਕਸਰਸਾਈਜ਼। ਪਹਿਲਾਂ ਆਪਾਂ ਕੈਟ ਬਣ ਗਏ, ਸਾਹਮਣੇ ਦੇਖ ਰਹੇ ਹਾਂ। ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਆਪਾਂ ਉੱਪਰ ਕੈਮਲ ਬਣ ਗਏ, ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਕੈਟ, ਇੱਕ ਦੋ ਤਿੰਨ ਚਾਰ ਪੰਜ, ਫਿਰ ਕੈਮਲ, ਇੱਕ ਦੋ ਤਿੰਨ ਚਾਰ ਪੰਜ, ਫਿਰ ਕੈਟ, ਇੱਕ ਦੋ ਤਿੰਨ ਚਾਰ ਪੰਜ, ਫਿਰ ਕੈਮਲ, ਇੱਕ ਦੋ ਤਿੰਨ ਚਾਰ ਪੰਜ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ, ਯਾਨੀ ਕਿ ਦਸ ਵਾਰੀ ਕੈਮਲ, ਦਸ ਵਾਰੀ ਤੁਸੀਂ ਕੈਟ ਬਣਨ ਦੀ ਕੋਸ਼ਿਸ਼ ਕਰਨੀ। ਹੁਣ ਜਿਹੜੀ ਲਾਸਟ ਐਕਸਰਸਾਈਜ਼ ਆ, that is Spiderman exercise. ਆਪਾਂ ਫਿਰ ਕੀ ਕਰਾਂਗੇ? ਫਿਗਰ ਆਫ ਫੋਰ ਚ ਆ ਜਾਣਾ ਇਦਾਂ, ਔਰ ਆਪਾਂ ਖੱਬਾ ਆਪਣਾ ਹੱਥ, ਸੱਜੀ ਲੱਤ, ਦੇਖੋ ਤੁਸੀਂ ਇਸ ਪੋਜੀਸ਼ਨ ਚ ਰਵਾਂਗੇ, ਸਾਹਮਣੇ ਦੇਖਾਂਗੇ ਆਪਾਂ, ਹੋਲਡ ਕਰਾਂਗੇ ਇੱਥੇ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ, then ਫਿਰ ਇੱਕ ਦੋ ਤਿੰਨ ਚਾਰ ਪੰਜ, then ਫਿਰ ਇੱਕ ਦੋ ਤਿੰਨ ਚਾਰ ਪੰਜ, then ਫਿਰ ਇੱਕ ਦੋ ਤਿੰਨ ਚਾਰ ਪੰਜ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ, ਯਾਨੀ ਕਿ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਸਪਾਈਡਰ ਮੈਨ ਐਕਸਰਸਾਈਜ਼। Then ਜਦੋਂ ਸਾਰੀਆਂ ਕਸਰਤਾਂ ਹੋ ਜਾਣ, ਗਰਮ ਪਾਣੀ ਵਾਲੇ ਤੁਸੀਂ ਬੋਤਲ ਇਸ ਜਗ੍ਹਾ ਤੇ ਰੱਖੋ ਔਰ ਆਰਾਮ ਨਾਲ ਇਦਾਂ ਸੌਂ ਜਾਓ। ਜਦੋਂ ਪੰਦਰਾਂ ਤੋਂ ਵੀਹ ਮਿੰਟ ਹੋ ਜਾਣ, ਫਿਰ ਤੁਸੀਂ ਬੋਟਲ ਕੱਢ ਦਿਓ ਔਰ ਸਾਈਡ ਲੈ ਕੇ ਇਦਾਂ ਹਮੇਸ਼ਾ ਉੱਠਣਾ ਹੈ, ਔਰ ਕਿਤੇ ਵੀ ਤੁਸੀਂ ਡਿਸਕ ਬਲਜ ਜਦੋਂ ਹੋਇਆ ਹੋਵੇ, ਤੁਸੀਂ ਭਾਰ ਨਹੀਂ ਚੱਕਣਾ। ਸੋ ਇਹ ਸਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ ਔਰ ਨਾਲ ਦੀ ਨਾਲ ਸੇਕ ਦਿੰਦੇ ਹੋ, ਤੁਸੀਂ ਬਹੁਤ ਜ਼ਿਆਦਾ ਤੰਦਰੁਸਤ ਰਹੋਗੇ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।